ਦੋਸਤੋ, ਅੱਜ ਤੁਸੀਂ ਮੇਰੇ ਪਿੱਛੇ ਲਿਖਿਆ ਦੇਖਿਆ, ਇਹ ਪੰਜ ਕੰਮ ਸਿੱਖ ਕੇ ਕਮਾਓ ਤੀਹ ਹਜ਼ਾਰ ਮਹੀਨਾ। ਦੋਸਤੋ, ਇਹ ਗੱਲ ਪੂਰੀ ਪੂਰੀ ਸੱਚ ਹੈ, ਇਹਦੇ ਵਿੱਚ ਕੋਈ ਵੀ ਕੋਈ ਬੜਾ ਚੜਾ ਕੇ ਗੱਲ ਨਹੀਂ ਹੈ। ਮੈਂ ਤੁਹਾਨੂੰ ਇਹੋ ਜਿਹੀਆਂ ਐਗਜ਼ੈਂਪਲਾਂ ਵੀ ਦੇਣੀਆਂ ਨਾ, ਤੁਹਾਨੂੰ ਯਕੀਨ ਹੋਣਾ ਵਾਕਈ। ਸਭ ਤੋਂ ਪਹਿਲਾਂ ਮੈਂ ਇੱਕ ਟੋਪਿਕ ਜੋ ਫੜਨਾ, ਉਹ ਤੋਂ ਹੀ ਤੁਹਾਨੂੰ ਯਕੀਨ ਹੋਣਾ ਵਾਕਈ ਇਹ ਚੀਜ਼ ਬੜੀ ਕੰਮ ਦੀ ਹੈ, ਪਰ ਅਸੀਂ ਇਹਨੂੰ ਇਗਨੋਰ ਕਰਦੇ, ਕੰਮ ਛੋਟਾ ਬੜਾ ਸਮਝ ਕੇ ਅਸੀਂ ਟੱਪ ਜਾਂਦੇ। ਦੋਸਤੋ, ਕੰਮ ਛੋਟਾ ਬੜਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਬੜੀ ਹੁੰਦੀ। ਕੰਮ ਕਰਨਾ ਸਿੱਖਣਾ ਆਉਣਾ ਚਾਹੀਦਾ, ਟੈਲੈਂਟ ਹੁੰਦਾ ਇੱਕ ਹੱਥ ਦੀ ਕਲਾ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਵੀ ਕੰਮ ਕਿਹੜੇ ਕਿਹੜੇ ਆ। ਐਕਚੁਅਲ ਦੇ ਵਿੱਚ ਆਪਾਂ ਸਰਕਾਰਾਂ ਨੂੰ ਤਾਂ ਦੋਸ਼ ਦਿੰਦੇ ਦਿੰਦੇ, ਪਰ ਕਾਫੀ ਹੱਦ ਤੱਕ ਸਾਡਾ ਵੀ ਕਸੂਰ ਹੁੰਦਾ, ਆਪਾਂ ਟਰਾਈ ਨਹੀਂ ਕਰਦੇ। ਪਲੇਟਫਾਰਮ ਬਹੁਤ ਸਾਰੇ, ਤੁਸੀਂ ਉੱਧਰ ਜਾਓ, ਉੱਥੇ ਕੰਮ ਕਰੋ, ਫਰੀਲਾਂਸਿੰਗ ਵਗੈਰਾ ਬਹੁਤ ਕੁਛ ਹੈ। ਸੋ ਦੋਸਤੋ, ਆਪਾਂ ਹੁਣ ਸਟਾਰਟ ਕਰਦੇ ਹਾਂ ਵੀਡੀਓ ਨੂੰ। ਸੋ ਦੋਸਤੋ, ਸਭ ਤੋਂ ਪਹਿਲਾਂ ਆ ਜਾਂਦਾ ਸਾਡੇ ਕੋਲ ਫੋਟੋਗ੍ਰਾਫੀ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਹੀ ਦਿੰਦਾ ਪਹਿਲਾਂ, ਤੁਹਾਨੂੰ ਸ਼ਾਇਦ ਯਕੀਨ ਹੋ ਜਾਣਾ। ਹੁਣ ਫੋਟੋਗ੍ਰਾਫੀ ਦੇ ਵਿੱਚ ਐਕਚੁਅਲ ਦੇ ਵਿੱਚ ਜਿਹੜਾ ਫੋਟੋਗ੍ਰਾਫੀ ਹੈ, ਕੰਮ ਬਹੁਤ ਵਧੀਆ ਹੈ, ਠੀਕ ਹੈ। ਐਗਜ਼ਾਮਪਲ ਇਹ ਹੈ ਕਿ ਮੇਰਾ ਜਿਹੜਾ ਖੁਦ ਦਾ ਫਰੈਂਡ ਹੈ, ਉਹ ਐਮ ਐਲ ਏ ਦੀ ਫੋਟੋਗ੍ਰਾਫੀ ਕਰਦਾ। ਮੇਰਾ ਖੁਦ ਦਾ ਫਰੈਂਡ ਹੈ ਲੋਕਲ, ਇੱਥੇ ਲੋਕਲ ਐਮ ਐਲ ਏ ਦਾ, ਹੁਣ ਮੈਂ ਨਾਮ ਨਹੀਂ ਕਿਸੇ ਦਾ ਲਊਂਗਾ। ਸੋ ਉਹਦਾ ਫੋਟੋਗ੍ਰਾਫਰ ਹੈ, ਉਹ ਉਹਦੀਆਂ ਫੋਟੋ ਖਿੱਚਦਾ ਅਤੇ ਅਕਾ ਉਹਦੇ ਵਾਸਤੇ ਸੈਂਡ ਕਰਦਾ, ਅੱਗੇ ਅਕਾਊਂਟ ਨੂੰ ਹੋਰ ਮੈਨੇਜ ਕਰਦਾ, ਠੀਕ ਹੈ। ਸੋ ਇਹ ਇੱਕ ਪੈਟਰਨ ਸੀਗਾ ਵੀ ਅਗਰ ਤੁਸੀਂ ਫੋਟੋਆਂ ਵਧੀਆ ਖਿੱਚ ਲਏ, ਤੁਹਾਨੂੰ ਕੋਈ ਕਿਸੇ ਵੀ ਸਾਈਡ ਤੋਂ ਸਰਕਾਰੀ ਬੰਦਾ ਵੀ ਹਾਇਰ ਕਰ ਸਕਦਾ ਤੁਹਾਨੂੰ ਵਿਆਹ ਸ਼ਾਦੀਆਂ ਨੂੰ। ਅਗਰ ਤੁਹਾਡੇ ਕੋਲ, ਚਲੋ ਉਹਨੂੰ ਤਾਂ ਇੰਸਟਰੂਮੈਂਟ ਉਹਨੇ ਐਮ ਐਲ ਏ ਨੇ ਦਿੱਤੇ ਦਿੱਤੇ, ਅਗਰ ਤੁਹਾਡੇ ਕੋਲ ਖੁਦ ਦੇ ਇੰਸਟਰੂਮੈਂਟ ਹੈ, ਕੈਮਰਾ ਵਗੈਰਾ, ਅਗਰ ਤੁਸੀਂ ਲੱਖ ਡੇਢ ਲੱਖ ਲਗਾ ਕੇ ਲੈ ਵੀ ਸਕਦੇ ਹੋ, ਤਾਂ ਮੰਨ ਲਓ ਤੁਸੀਂ ਇੱਕ ਨੋਰਮਲ ਸ਼ਾਦੀ ਅਟੈਂਡ ਕਰਦੇ ਹੋ, ਘੱਟੋ ਘੱਟ ਤੀਹ ਹਜ਼ਾਰ ਰੁਪਇਆ ਚਾਰਜਸ ਹਰ ਕੋਈ ਦਿੰਦਾ ਦਿੰਦਾ ਹੈ, ਤੀਹ ਹਜ਼ਾਰ ਰੁਪਇਆ ਘੱਟੋ ਘੱਟ। ਉਸ ਤੋਂ ਜ਼ਿਆਦਾ ਤਾਂ ਤੁਹਾਨੂੰ ਪਤਾ ਡਰੋਨਸ ਵਗੈਰਾ ਆ ਜਾਂਦੇ। ਇਹ ਫੋਟੋਗ੍ਰਾਫੀ ਇੱਕ ਟੈਲੈਂਟ ਹੈ। ਫੋਟੋਗ੍ਰਾਫੀ ਅਗਰ ਤੁਸੀਂ ਆਪਣੀ ਵੀਡੀਓਜ਼ ਬਣਾ ਕੇ ਵੀ ਅਪਲੋਡ ਕਰ ਸਕਦੇ ਹੋ, ਆਪਣਾ ਕੰਮ ਦੱਸ ਸਕਦੇ ਹੋ, ਫਰੀਲਾਂਸਿੰਗ ਥਰੂ ਵੀ ਤੁਹਾਨੂੰ ਕੋਈ ਕੰਪਨੀ ਵੀ ਹਾਇਰ ਕਰ ਸਕਦੀ। ਇਹਦੇ ਵਿੱਚ ਕਾਫੀ ਚੀਜ਼ਾਂ, ਬਸ ਤੁਹਾਨੂੰ ਥੋੜ੍ਹਾ ਬਹੁਤਾ ਆਪਣਾ ਜੋ ਸਰਕਲ ਬੜਾ ਕਰਕੇ ਦੱਸਣਾ ਪੈਣਾ, ਬਾਈ ਤੁਸੀਂ ਫੋਟੋਗ੍ਰਾਫਰ ਹੋ। ਅਤੇ ਇਹ ਸਿੱਖਣਾ ਕੁਛ ਮੁਸ਼ਕਿਲ ਕੰਮ ਨਹੀਂ ਹੈ, ਨਾ ਤੁਹਾਨੂੰ ਕੁਛ ਜ਼ਿਆਦਾ ਬੜੇ ਕੋਰਸ ਖਰੀਦਣ ਦੀ ਜ਼ਰੂਰਤ ਹੈ। ਇੱਕ ਪ੍ਰੈਕਟਿਸ ਹੈ ਅਤੇ ਤੁਹਾਡਾ ਇੱਕ ਦਿਮਾਗ ਦਾ ਆਈਡੀਆ ਵੀ ਤੁਸੀਂ ਕਿੱਦਾਂ ਫੋਟੋ ਲੈਣੀ। ਉਸ ਤੋਂ ਬਾਅਦ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਨਾਲ ਹੀ ਇਹ ਦੂਸਰਾ ਕੰਮ ਵੀ ਸਮਝ ਲਓ, ਫੋਟੋ ਐਡੀਟਿੰਗ ਵੀ ਆਉਣੀ ਚਾਹੀਦੀ, ਕਲਰ ਕਰੈਕਸ਼ਨ ਵਗੈਰਾ। ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈ, ਅਗਰ ਤੁਸੀਂ ਸਿੱਖ ਲੈਂਦੇ ਉਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਹੈਲਪ ਹੋ ਜਾਣੀ। ਦੋਸਤੋ, ਨੰਬਰ ਦੋ ਪਰ ਆ ਜਾਂਦਾ ਵੀਡੀਓ ਐਡੀਟਿੰਗ। ਦੋਸਤੋ, ਵੀਡੀਓ ਐਡੀਟਿੰਗ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਵੀਡੀਓ ਐਡੀਟਿੰਗ ਦੀ। ਅਗਰ ਮੂਵੀਜ਼ ਦੀ ਗੱਲ ਕਰੀਏ, ਮੂਵੀਜ਼ ਦੇ ਵਿੱਚ ਵੀ ਵੀਡੀਓ ਐਡੀਟਿੰਗ ਚੱਲਦੀ ਮੁੰਬਈ ਵਾਲੀ ਸਾਈਡ। ਵੀਡੀਓ ਐਡੀਟਿੰਗ ਜੋ ਹੁਣ ਜੇ ਪਿੱਛੇ ਇੱਕ ਫਿਲਮ ਆਈ ਸੀ ਕਿ ਮੈਨੂੰ ਯਾਦ ਨਹੀਂ ਆ ਰਿਹਾ, ਰੋਕੀ ਦੀ ਥੀ ਕੋਈ ਵੀ, ਉਹਦੇ ਵਿੱਚ ਵੀਡੀਓ ਐਡੀਟਿੰਗ ਛੋਟੇ ਬੱਚੇ ਨੇ ਕੀਤੀ, ਕੋਈ ਜ਼ਿਆਦਾ ਬੜਾ ਉਮਰ ਦਾ ਨਹੀਂ ਤਾਂ। ਸੋ ਵੀਡੀਓ ਐਡੀਟਿੰਗ ਸਕਿੱਲਸ ਕੋਈ ਮੈਟਰ ਨਹੀਂ ਕਰਦਾ ਕਿੰਨੀ ਉਮਰ ਹੈ, ਸਿੱਖਣ ਵਾਲਾ ਬੰਦਾ ਚਾਹੀਦਾ। ਜਿੰਨੇ ਵੀ ਯੂਟਿਊਬਰਸ ਹੈ, ਉਹਨਾਂ ਕੋਲ ਅੱਜ ਕੱਲ੍ਹ ਟਾਈਮ ਨਹੀਂ ਹੁੰਦਾ, ਉਹਨਾਂ ਨੇ ਅੱਗੇ ਹਾਇਰ ਕੀਤੇ ਬੰਦੇ ਵੀਡੀਓ ਐਡੀਟਿੰਗ ਵਾਸਤੇ ਬੰਦੇ, ਉਹ ਵੀਡੀਓ ਐਡਿਟ ਕਰਦੇ ਉਹਨਾਂ ਦੀ ਪ੍ਰੋਫੈਸ਼ਨਲ ਤੌਰ ਪਰ, ਫਿਰ ਜਾ ਕੇ ਅੱਗੇ ਕੰਮ ਚੱਲਦਾ। ਮੂਵੀਜ਼ ਦੇ ਵਿੱਚ ਵੀ ਜਿੰਨੇ ਮੂਵੀਜ਼ ਵਗੈਰਾ, ਜਿੱਦਾਂ ਫੋਟੋਗ੍ਰਾਫੀ ਦੀ ਗੱਲ ਕੀਤੀ, ਉਹਨਾਂ ਵਿੱਚ ਵੀ ਮੂਵੀਜ਼ ਦੇ ਵਿੱਚ ਜੋ ਵੀਡੀਓ ਰਿਕਾਰਡ ਕਰਕੇ ਆਉਂਦੇ, ਉਹ ਵੀ ਐਡਿਟ ਕਰਨੀ ਪੈਂਦੀ ਸਿਸਟਮ 'ਤੇ ਬੈਠ ਕੇ। ਉਹ ਵੀ ਇੱਕ ਤਰ੍ਹਾਂ ਦਾ ਕੰਮ ਹੀ ਹੈ, ਬਹੁਤ ਵਧੀਆ ਕੰਮ ਹੈ, ਉਹਦੇ ਵਿੱਚ ਵੀ ਪੈਸੇ ਕਾਫੀ ਜ਼ਿਆਦਾ ਬਣ ਜਾਂਦੇ। ਇੱਕ ਬੰਦਾ ਚਾਹੀਦਾ ਪੈਸੇ ਕਮਾਉਣੇ ਵਾਲਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਨੰਬਰ ਤਿੰਨ 'ਤੇ। ਇਹਨੂੰ ਕਈ ਚੀਜ਼ ਬੰਦੇ ਇਗਨੋਰ ਕਰ ਦਿੰਦੇ, ਇਹ ਹੈਗਾ ਬੜਾ ਥੋੜ੍ਹਾ ਜਿਹਾ ਯੂਨੀਕ, ਇਹ ਹੈਗਾ ਟਾਈਪਿੰਗ।
ਸੋ ਦੋਸਤੋ, ਟਾਈਪਿੰਗ ਹੈ ਨਾ, ਅਗਰ ਤੁਸੀਂ ਟਾਈਪਿੰਗ ਟਿਊਟਰ use ਕਰਦੇ ਹੋਵੋਗੇ ਛੋਟੇ ਹੁੰਦੇ ਬੱਚੇ, ਤਾਂ ਤੁਸੀਂ ਦੇਖੋ ਵੀ ਸਪੀਡ ਆਟੋਮੈਟਿਕਲੀ ਬਣ ਜਾਂਦੀ। ਇਹਦੇ ਪਰ ਤਾਂ ਤੁਹਾਨੂੰ ਕੋਈ ਕੋਰਸ ਵੀ ਨਹੀਂ ਸੇ ਖਰੀਦਣਾ ਪੈਂਦਾ। ਅਗਰ ਤੁਸੀਂ ਸਪੀਡ ਦੀ ਆਪਣੀ ਹੌਲੀ ਹੌਲੀ ਇੰਪਰੂਵਮੈਂਟ ਕਰ ਦਿੰਦੇ, ਤੁਸੀਂ ਸਰਕਾਰੀ ਜੋਬਸ ਦੇ ਵਿੱਚ ਵੀ ਟਾਈਪਿੰਗ ਦੇ ਰਿਲੇਟਡ ਜੋਬ ਦੇ ਫੋਰਮ ਫਿਲ ਕਰ ਸਕਦੇ। ਉਸ ਤੋਂ ਬਾਅਦ ਨਾਲ ਹੀ ਕਿਆ ਹੁੰਦਾ, ਕਈ ਵਾਰ ਕਈ ਵਾਰ ਕਿਆ ਹੁੰਦਾ ਵੀ ਤੁਹਾਡੀ ਸਿਲੈਕਸ਼ਨ ਪ੍ਰਾਈਵੇਟ ਕੰਪਨੀ ਦੇ ਵਿੱਚ ਹੋ ਜਾਂਦੀ, ਜਿੱਦਾਂ ਡਾਟਾ ਐਂਟਰੀ ਵਗੈਰਾ ਦੇ ਰਿਲੇਟਡ। ਤੁਸੀਂ ਡਾਟਾ ਐਂਟਰੀ ਦੇ ਉੱਥੇ ਸਪੀਡ ਹੀ ਮੈਟਰ ਕਰਦੀ, ਹੋਰ ਕੁਛ ਨਹੀਂ ਹੈ। ਇਹ ਵੀ ਇੱਕ ਫ੍ਰੀ ਦਾ ਕੰਮ ਹੈ। ਔਨਲਾਈਨ ਵੀ ਤੁਸੀਂ ਕਿਸੇ ਐਪ ਥਰੂ, ਜਿੱਦਾਂ ਡਿਸਕਾਰਡ 'ਤੇ ਸਰਚ ਕਰ ਸਕਦੇ ਹੋ। ਕਈ ਵਾਰ ਉਹ ਡਾਟਾ ਫਿਲ ਕਰਨ ਵਾਸਤੇ ਤੁਹਾਨੂੰ ਘਰ ਬੈਠਿਆਂ ਨੂੰ ਰਿਮੋਟ ਕੰਟਰੋਲ ਦੇ ਥਰੂ ਵੀ ਪੈਸੇ ਦੇਣੇ ਸ਼ੁਰੂ ਕਰ ਦਿੰਦੇ, ਘਰਾਂ ਬੈਠੇ ਤੁਸੀਂ ਕੰਮ ਕਰ ਸਕਦੇ ਹੋ। ਇਹ ਜਿਹੜੇ ਕੰਮ ਹੈ ਮੈਕਸੀਮਮ ਘਰਾਂ ਬੈਠ ਕੇ ਤੁਸੀਂ ਈਜ਼ੀਲੀ ਕਰ ਸਕਦੇ ਹੋ, ਤੁਹਾਨੂੰ ਕਿਤੇ ਆਫਿਸ ਜਾਣ ਦੀ ਲੋੜ ਨਹੀਂ ਹੈ। ਉਸ ਤੋਂ ਬਾਅਦ ਕਿਆ ਆ ਜਾਂਦਾ ਦੋਸਤੋ, ਥੰਬਨੇਲ। ਇਹ ਚੀਜ਼ ਨੂੰ ਕੋਈ ਥੋੜ੍ਹੇ ਘੱਟ ਉਸ ਲੋਕ ਸਮਝਦੇ, ਥੰਬਨੇਲ ਮੇਕਰ। ਹੁਣ ਮੈਂ ਤੁਹਾਨੂੰ ਇਹਦਾ ਵੀ ਪ੍ਰੂਫ ਦੇਵਾਂਗਾ ਵੀ ਕਿਸ ਤਰ੍ਹਾਂ ਥੰਬਨੇਲ ਮੇਕ ਮੇਕ ਮੇਕਿੰਗ। ਸੋ ਦੋਸਤੋ, ਸਮਝ ਲਓ ਵੀ ਤੁਸੀਂ ਥੰਬਨੇਲ ਬਣਾਉਣਾ। ਹੁਣ ਜਿੰਨੇ ਵੀ ਬੜੇ ਬੜੇ ਯੂਟਿਊਬਰਸ ਹੈ, ਉਹਨਾਂ ਕੋਲ ਥੰਬਨੇਲ ਬਣਾਉਣ ਦਾ ਵੀ ਟਾਈਮ ਨਹੀਂ ਹੁੰਦਾ। ਟਾਈਮ ਇੱਦਾਂ ਨਹੀਂ ਹੁੰਦਾ ਵੀ ਬਹੁਤ ਟਾਈਮ ਲੱਗਦਾ। ਥੰਬਨੇਲ ਬਣਾਉਣ ਨੂੰ, ਇੱਕ ਬੇਸਿਕ ਜਿਹਾ ਥੰਬਨੇਲ ਬਣਾਉਣ ਨੂੰ ਲੱਗਦੇ ਵੀਹ ਤੋਂ ਪੱਚੀ ਮਿੰਟ। ਦੋਸਤੋ, ਇਹ ਜਿਹੜਾ ਤੁਹਾਨੂੰ ਸਕਰੀਨਸ਼ੋਟ ਸ਼ੋਅ ਹੋ ਰਿਹਾ, ਐਕਚੁਅਲ ਦੇ ਵਿੱਚ ਜਦੋਂ ਮੇਰਾ ਚੈਨਲ ਚੜ੍ਹਨ ਲੱਗਿਆ ਉਦੋਂ ਮੈਨੂੰ ਇਹ ਮੈਸੇਜ ਆਇਆ ਕਿਸੇ ਬੰਦੇ ਦਾ। Then ਉਹਨੇ ਕਿਹਾ ਕਿ ਵੀ ਉਹ ਇੱਕ ਥੰਬਨੇਲ ਬਣਾਉਣ ਦਾ ਪੰਜ ਸੌ ਰੁਪਇਆ ਲੈਂਦਾ, ਅਗਰ ਤੁਸੀਂ ਨਵੇਂ ਹੋ ਤਾਂ ਤੁਹਾਡੇ ਕੋਲੋਂ ਤਿੰਨ ਸੌ ਰੁਪਇਆ ਲੈਣਾ। ਦੋਸਤੋ, ਤੁਸੀਂ ਮੰਨ ਲਓ ਵੀ ਤੀਹ ਦਿਨ ਦੇ ਵਿੱਚ ਮੈਂ ਤੀਹ ਵੀਡੀਓਸ ਅਪਲੋਡ ਕਰਦਾ ਤਾਂ ਉਹ ਤਿੰਨ ਸੌ ਰੁਪਇਆ ਹਰ ਇੱਕ ਵੀਡੀਓ ਦਾ ਥੰਬਨੇਲ ਬਣਾਉਣ ਦਾ ਲੈਂਦਾ, ਤਾਂ ਨੌ ਹਜ਼ਾਰ ਹੋ ਗਿਆ। ਇੱਕ ਥੰਬਨੇਲ ਬਣਾਉਣ ਨੂੰ ਲੱਗਦੇ ਵੀਹ ਤੋਂ ਪੱਚੀ ਮਿੰਟ, ਮੰਨ ਲਓ ਅੱਧਾ ਘੰਟਾ ਲੱਗ ਗਿਆ। ਅਗਰ ਉਹਦੇ ਕੋਲ ਪੰਜ ਬੰਦੇ ਆ ਜਾਂਦੇ ਮੇਰੇ ਵਰਗੇ ਤਾਂ ਨੌ ਪੰਜੇ ਪੰਤਾਲੀ, ਪੰਤਾਲੀ ਹਜ਼ਾਰ ਹੋ ਗਿਆ। ਇਹ ਤੀਹ ਹਜ਼ਾਰ ਤੋਂ ਵੀ ਕ੍ਰੋਸ ਕਰ ਗਿਆ। ਅਤੇ ਇੱਦਾਂ ਦੀ ਗੱਲ ਨਹੀਂ ਵੀ ਨਹੀਂ ਆਉਂਦੀ। ਐਕਚੁਅਲ ਦੇ ਵਿੱਚ ਵੀਡੀਓਸ ਡੇਲੀ ਦੀ ਬਹੁਤ ਜ਼ਿਆਦਾ ਅਪਲੋਡ ਹੁੰਦੀ। ਪੰਜ ਬੰਦੇ ਯੂਟਿਊਬਰਸ ਲੱਭਣਾ ਉਹਦੇ ਵਾਸਤੇ ਕੋਈ ਮੁਸ਼ਕਿਲ ਦੀ ਗੱਲ ਨਹੀਂ, ਉਹ ਤਾਂ ਪੰਜ ਨਾਲੋਂ ਵੀ ਜ਼ਿਆਦਾ ਲੱਭ ਲਵੇ। ਇੰਨਾ ਜ਼ਿਆਦਾ ਆਸਾਨ ਕੰਮ ਹੈ, ਪਰ ਕਰਨ ਵਾਲਾ ਕਿਸੇ ਦਾ ਧਿਆਨ ਨਹੀਂ ਜਾਂਦਾ। ਉਸ ਤੋਂ ਬਾਅਦ ਕਿਹਾ ਜਾਂਦਾ ਅਕਾਊਂਟ ਮੈਨੇਜਮੈਂਟ। ਅਕਾਊਂਟ ਮੈਨੇਜਮੈਂਟ ਇਹ ਵੀ ਇੱਕ ਬੜੀ ਕਮਾਲ ਦੀ ਚੀਜ਼ ਹੈ ਦੇਖਿਆ ਜਾਵੇ। ਇਹ ਵੀ ਇੱਕ ਇਹ ਕੁਛ ਜ਼ਿਆਦਾ ਮੁਸ਼ਕਿਲ ਕੰਮ ਨਹੀਂ ਹੈ, ਪਰ ਇਹ ਆਉਣਾ ਚਾਹੀਦਾ ਥੋੜ੍ਹਾ ਬਹੁਤਾ। ਦੋਸਤੋ, ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਫੋਟੋਗ੍ਰਾਫੀ ਦੇ ਵਿੱਚ ਮੇਰਾ ਦੋਸਤ ਹੈ, ਉਹ ਐਮ ਐਲ ਏ ਦੀ ਫੋਟੋ ਖਿੱਚਦਾ, ਪਰ ਉਹ ਅੱਗੇ ਫੋਟੋਆਂ ਜੋ ਅਕਾਊਂਟੈਂਟ ਹੈ ਨਾ, ਮੈਨੇਜਮੈਂਟ ਜੋ ਅਕਾਊਂਟ ਨੂੰ ਮੈਨੇਜਮੈਂਟ ਕਰਦਾ ਐਮ ਐਲ ਏ ਦਾ, ਉਹਦੇ ਕੋਲ ਭੇਜਦਾ। ਫਿਰ ਕਿਆ ਹੁੰਦਾ, ਉਹ ਆਪਣੇ ਅਕੋਰਡਿੰਗਲੀ ਸਬ ਟਾਈਟਲ ਪਾ ਕੇ, ਜੋ ਵੀ ਉੱਥੇ ਟਾਈਟਲ ਪਾ ਕੇ ਫਿਰ ਜਾ ਕੇ ਅਪਲੋਡ ਕਰਦਾ। ਉਹ ਫੋਟੋ ਮੇਰਾ ਦੋਸਤ ਖਿੱਚਦਾ, ਬਣਾਉਂਦਾ, ਉਹਦੇ ਵਿੱਚ ਕਲਰ ਕਰੈਕਸ਼ਨ ਕਰਕੇ ਫਿਰ ਭੇਜਦਾ। ਉਰੇ ਆਉਂਦੀ ਫੋਟੋ ਫਿਰ ਜਾਂਦਾ ਅਕਾਊਂਟ ਮੈਨੇਜਮੈਂਟ ਕੋਲ। ਸੋ ਇਹ ਬੇਸਿਕ ਬੇਸਿਕ ਫੰਡਾ ਦੇ ਅਕਾਊਂਟ ਮੈਨੇਜ ਕਰਨਾ ਕੁਛ ਮੁਸ਼ਕਿਲ ਗੱਲ ਨਹੀਂ ਹੈ। ਉਹਦੇ ਵਿੱਚ ਖਿਆਲ ਰੱਖਣਾ ਹੁੰਦਾ ਕਿਹਦੇ ਕਿਹਦੇ ਮੇਨ ਮੇਨ ਮੈਸੇਜ ਆਏ, ਦੱਸਣਾ ਹੁੰਦਾ, ਅਟੈਂਡ ਕਰਨਾ ਹੁੰਦਾ, ਫਿਰ ਫੋਟੋ ਅਪਲੋਡ, ਵੀਡੀਓਸ ਅਪਲੋਡ, ਖਿਆਲ ਰੱਖਣਾ ਹੁੰਦਾ, ਯਾਨੀ ਕਿ ਅਪਡੇਟ ਕਰਨਾ ਹੁੰਦਾ ਜੋ ਵੀ I D ਨੂੰ ਨਾ। ਐਮ ਐਲ ਏ ਦਾ ਸਾਰਿਆਂ ਦਾ ਇੱਦਾਂ ਕੰਮ ਚੱਲਦਾ। ਉੱਦਾਂ ਵੀ ਇਹ ਤੁਸੀਂ ਖੁਦ ਦਾ ਵੀ ਅਕਾਊਂਟ ਮੈਨੇਜ ਕਰਕੇ ਦੇਖ ਲਿਓ ਕਦੇ, ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੋਣੀ। ਇਹਦੇ ਵਾਸਤੇ ਅਗਰ ਤੁਸੀਂ ਪ੍ਰੋਫੈਸ਼ਨਲ ਹੁੰਦੇ, ਤੁਸੀਂ ਬੰਦਾ ਰੱਖ ਸਕਦੇ। ਅਤੇ ਇਹ ਕੁਝ ਬੇਸਿਕ ਬੇਸਿਕ ਚੀਜ਼ਾਂ ਹੁੰਦੀਆਂ, ਅਗਰ ਤੁਸੀਂ ਆਹ ਚਾਰ ਕ ਪੰਜ ਕੰਮ ਸਿੱਖ ਲਏ ਤਾਂ ਤੁਹਾਨੂੰ ਮੁਸ਼ਕਿਲ ਨਹੀਂ ਆਉਣੀ। ਇਹ ਇੱਕ ਤੁਹਾਡੇ ਕੋਲ ਟੈਲੈਂਟ ਹੈ, ਤੁਸੀਂ ਇਹਨੂੰ YouTube 'ਤੇ ਲੈ ਜਾ ਕੇ ਵੀ ਇਹਦੇ ਥਰੂ ਪੈਸੇ ਵੀ ਕਮਾ ਸਕਦੇ, ਉੱਦਾਂ ਵੀ ਤੁਸੀਂ ਇਹਦੇ ਥਰੂ ਜੋਬ ਵਗੈਰਾ ਦੇਖ ਸਕਦੇ। ਸੋ ਦੱਸਿਓ ਤੁਹਾਨੂੰ ਕਿੱਦਾਂ ਦਾ ਟੋਪਿਕ ਲੱਗਿਆ। I try ਵੀ ਮੈਂ ਤੁਹਾਡੇ ਲਈ ਵਧੀਆ ਵਧੀਆ ਸੋਰਸ ਲੈ ਕੇ ਆਵਾਂ ਜਿਹਦੇ ਥਰੂ ਤੁਸੀਂ ਵੀ ਅਰਨਿੰਗ ਕਰ ਸਕੋ। ਸੋ ਇਸੇ ਤਰ੍ਹਾਂ ਮੈਂ ਹੋਰ ਕੋਸ਼ਿਸ਼ ਕਰੂੰਗਾ ਵੀ ਵਧੀਆ ਵਧੀਆ ਸੋਰਸ ਤੁਹਾਡੇ ਲਈ ਲਿਆਵਾਂ। ਮਿਲਦੇ ਹਾਂ ਫੇਰ ਕਦੇ ਵਧੀਆ ਜਿਹੀ ਵੀਡੀਓ ਲੈ ਕੇ। Thank you for watching this video.